NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹੋਰ ਜੀ, ਠੀਕ ਠਾਕ?
ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ। ਔਰ ਇੱਕ ਦੋ ਫਰਮਾਇਸ਼ਾਂ ਹੋਈਆਂ ਨੇ।
ਕਰਤੀ, ਕਰਤੀ।
ਉਹ ਵੀ ਪੂਰੀਆਂ ਕਰਾਂਗੇ।
ਤੁਹਾਰੇ ਲੇਖੇ। ਸਾਡੇ ਬਾਲੀ ਪਰਿਵਾਰ ਵੱਲੋਂ ਬਹੁਤ ਸਾਰੀ ਅਸ਼ੀਰਵਾਦ ਤੌਰ ਤੇ ਮਾਇਆ ਕਰੀ ਹੈ, ਬਹੁਤ ਬਹੁਤ ਧੰਨਵਾਦ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਹਮ ਸਰ ਦੀਨ
ਦਿਆਲ ਨਾ ਤੁਮ ਸਰ,
ਹਮ ਸਰ ਦੀਨ ਦਿਆਲ ਨਾ ਤੁਮ ਸਰ,
ਹਮ ਸਰ ਦੀਨ ਦਿਆਲ ਨਾ ਤੁਮ ਸਰ।
ਅਬ ਬਖਤਿਆਰ ਕਾ ਕੀਜੈ, ਅਬ ਬਖਤਿਆਰ ਕਾ ਕੀਜੈ, ਬਚਨੀ ਤੋਰ ਮੋਰ ਮਨ ਮਾਨੇ,
ਬਚਨੀ ਤੋਰ ਮੋਰ ਮਨ ਮਾਨੈ,
ਬਚਨੀ ਤੋਰ ਮੋਰ ਮਨ ਮਾਨੇ,
ਬਚਨੀ ਤੋਰ ਮੋਰ ਮਨ ਮਾਨੈ।
ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ
ਕੀਜੈ,
ਇਹ ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ,
ਲੇਖੇ, ਇਹ ਜਨਮ ਤੁਮਾਰੇ ਲੇਖੇ। ਬਲ ਬਲ ਜਾਉ ਰਮਈਆ ਕਾਰਨ,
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 ਕਾਰਨ ਕਬਨ ਅਬੋਲ, ਕਾਰਨ ਕਬਨ ਅਬੋਲ, ਕਾਰਨ ਕਬਨ ਅਬੋਲ,
ਕਾਰਨ ਕਬਨ
ਜਨਮ ਤੁਮਾਰੇ ਲੇਖੇ, ਇਹ ਬਹੁਤ ਜਨਮ ਵਿਛੜੇ ਥੇ ਮਾਧੋ,
ਬਹੁਤ ਜਨਮ ਵਿਛੜੇ ਤੇ ਮਾਧੋ,
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ
ਵਿਛੜੇ ਤੇ ਮਾਧੋ,
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ
ਲੇਖੇ, ਜਨਮ ਤੁਮਾਰੇ ਲੇਖੇ।
ਬਹੁਤ ਸਾਰੀਆਂ ਸੰਗਤਾਂ ਵੱਲੋਂ ਅਸ਼ੀਰਵਾਦ ਦੇ ਤੌਰ ਤੇ ਮਾਇਆ ਅਰਦਾਸ ਹੋਈ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਨੂੰ ਚੜ੍ਹਦੀ
ਇਹਨੇ ਅਵਤਾਰ ਲਿਆ, ਅਵਤਾਰ ਲੈ ਕੇ ਮਨੂਵਾਦੀ ਜਿਹੜੇ ਲੋਕ ਸੀ ਉਹਨਾਂ ਦੇ ਨਾਲ ਆਡਾ ਲਿਆ। ਆਡਾ ਲੈ ਕੇ ਧੰਨ ਧੰਨ ਆਪਣੀ ਬਾਣੀ ਦੇ ਵਿੱਚ ਉਹਨਾਂ ਨੇ ਦਰਜ ਕਰ ਦਿੱਤਾ, ਉਹਨਾਂ ਵਿੱਚ ਹੀ ਲਿਖ ਦਿੱਤਾ ਕਿ ਅਸੀਂ ਚਮਾਰ ਹਾਂ। ਨਹੀਂ ਤਾਂ ਸਾਨੂੰ ਕੋਈ ਹੱਕ ਨਹੀਂ ਸੀ ਕਿ ਅਸੀਂ ਕਿਸੇ ਮੰਦਰ, ਕਿਸੇ ਗੁਰਦੁਆਰੇ ਦੇ ਵਿੱਚ ਜਾ ਸਕੀਏ। ਤੇ ਉਹਨਾਂ ਦੇ ਪਾਏ ਪੂਰਨਿਆਂ ਦੇ ਉੱਤੇ ਭੀਮ ਰਾਓ ਬਾਬਾ ਸਾਹਿਬ ਅੰਬੇਡਕਰ, ਇੱਕ ਵਾਰ ਉਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਰੱਬ ਹੈ, ਜਿਹੜੇ ਸਾਡੇ ਗੁਰੂ ਹੈ, ਉਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਗੁਰੂ ਸਾਡੇ, ਜੇ ਆਪਾਂ ਕਹਿੰਦੇ ਗੁਰੂ ਰਵਿਦਾਸ ਜੀ, ਗੁਰੂ ਜਿਹੜੇ ਸਾਡੇ ਹੋਏ ਆ, ਅਸਲ ਦੇ ਵਿੱਚ ਜਿਹੜੇ ਰਵਿਦਾਸ ਮਹਾਰਾਜ ਜੀ ਹੋਏ ਆ, ਧੰਨ ਧੰਨ ਉਹਨਾਂ ਨੂੰ ਸਤਿਗੁਰੂ ਦਾ ਦਰਜਾ ਪ੍ਰਾਪਤ ਹੈ।
ਪੂਰੀ ਪ੍ਰਬੰਧਕ ਕਮੇਟੀ, ਸਾਰੀ ਸੰਗਤ ਦਾ, ਜੋ ਸਾਨੂੰ ਇਸ ਦਰਬਾਰ ਤੇ ਹਾਜ਼ਰੀ ਲਗਵਾਉਣ ਦਾ ਮੌਕਾ ਮਿਲਿਆ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਲਾਈ ਬਾਬੇ ਨੇ, ਨੱਚਣੇ ਨੂੰ ਕਰਦਾ ਜੀ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਨੱਚਣੇ ਨੂੰ ਕਰਦਾ ਜੀ। ਨੱਚਣੇ ਨੂੰ ਕਰਦਾ ਜੀ, ਅੱਜ ਮੇਰਾ ਨੱਚਣੇ ਨੂੰ ਕਰਦਾ ਜੀ। ਨੱਚਣੇ ਨੂੰ ਕਰਦਾ ਜੀ, ਅੱਜ ਮੇਰਾ ਨੱਚਣੇ ਨੂੰ ਕਰਦਾ ਜੀ। ਸੋ ਕੀ ਕਹਿਣਾ ਸਾਰੀ ਸੰਗਤ ਨੇ? ਫੁੱਲਾਂ ਦੀ ਵਰਖਾ ਲਾਈ, ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਨੱਚਣੇ ਨੂੰ ਕਰਦਾ ਜੀ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਨੱਚਣੇ ਨੂੰ ਕਰਦਾ ਜੀ।
ਫੁੱਲਾਂ ਦੀ ਵਰਖਾ ਲਾਈ ਬਾਬੇ ਨੇ, ਨੱਚਣੇ ਨੂੰ ਕਰਦਾ ਜੀ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਨੱਚਣੇ ਨੂੰ ਕਰਦਾ ਜੀ।
ਨੱਚਣੇ ਨੂੰ ਕਰਦਾ ਜੀ, ਅੱਜ ਮੇਰਾ ਨੱਚਣੇ ਨੂੰ ਕਰਦਾ ਜੀ।
ਨੱਚਣੇ ਨੂੰ ਕਰਦਾ ਜੀ, ਅੱਜ ਮੇਰਾ ਨੱਚਣੇ ਨੂੰ ਕਰਦਾ ਜੀ।
ਓ ਨੱਚਣੇ ਨੂੰ ਕਰਦਾ ਜੀ, ਨੱਚਣੇ ਨੂੰ ਕਰਦਾ ਜੀ।
ਨੱਚਣੇ ਨੂੰ ਕਰਦਾ ਜੀ, ਅੱਜ ਮੇਰਾ ਨੱਚਣੇ ਨੂੰ ਕਰਦਾ ਜੀ।
ਫੁੱਲਾਂ ਦੀ ਵਰਖਾ ਲਾਈ ਬਾਬੇ ਨੇ, ਨੱਚਣੇ ਨੂੰ ਕਰਦਾ। ਫੁੱਲਾਂ ਦੀ ਵਰਖਾ ਲਾਈ ਬਾਬੇ ਨੇ,
ਨੱਚਣੇ ਨੂੰ ਕਰਦਾ ਜੀ।
ਓ ਨੱਚਣੇ ਨੂੰ ਕਰਦਾ ਜੀ, ਅੱਜ ਮੇਰਾ ਨੱਚਣੇ ਨੂੰ ਕਰਦਾ ਜੀ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਨੱਚਣੇ ਨੂੰ ਕਰਦਾ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਨੱਚਣੇ ਨੂੰ ਕਰਦਾ। ਸੋ ਕੀ ਕਹਿਣਾ ਸਾਰੀ ਸੰਗਤ ਨੇ? ਮੇਰੇ ਗੁਰੂ ਦੇ ਦਰ ਤੇ ਅੰਮ੍ਰਿਤ ਬਰਸੇ, ਘਟੀ ਘਟੀ ਜਾਵਾਂ ਪੀ। ਗੁਰੂ ਦੇ ਦਰ ਤੇ ਅੰਮ੍ਰਿਤ ਬਰਸੇ, ਘਟੀ ਘਟੀ ਜਾਵਾਂ ਪੀ। ਸੋਹਣੇ ਦਰ ਤੇ ਲੱਗੀਆਂ ਰੌਣਕਾਂ, ਹੋਰ ਆਖਾਂ ਮੈਂ ਕੀ। ਸੋਹਣੇ ਦਰ ਤੇ ਲੱਗੀਆਂ ਰੌਣਕਾਂ, ਹੋਰ ਆਖਾਂ ਮੈਂ ਕੀ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਲਾਈ ਬਾਬੇ ਨੇ, ਨੱਚਣੇ ਨੂੰ ਕਰਦਾ। ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਨੱਚਣੇ ਨੂੰ ਕਰਦਾ ਜੀ। ਨੱਚਣੇ ਨੂੰ ਕਰਦਾ ਜੀ, ਨੱਚਣੇ ਨੂੰ ਕਰਦਾ ਜੀ। ਨੱਚਣੇ ਨੂੰ ਕਰਦਾ ਜੀ, ਨੱਚਣੇ ਨੂੰ ਕਰਦਾ ਜੀ।
ਸੰਤੋਸ਼ ਕੁਮਾਰੀ, ਕੁਮਾਰੀ ਸੰਤੋਸ਼ ਬਾਲੀ, ਪੁਰਸ਼ੋਤਮ ਬਾਲੀ ਤੇ ਕੁਮਾਰੀ ਸੰਤੋਸ਼ ਬਾਲੀ, ਉਹਨਾਂ ਨੇ ਇੱਕ ਦਿਨ ਫੋਨ ਦੇ ਉੱਤੇ, ਕਿਉਂਕਿ ਉਹ ਲਗਾਤਾਰ ਹਰੇਕ ਸਾਲ ਸਾਨੂੰ ਲਗਭਗ 1 ਲੱਖ ਰੁਪਈਆ ਭੇਜਦੇ ਆ, ਲਗਭਗ 1 ਲੱਖ ਰੁਪਈਆ ਭੇਜਦੇ ਆ। ਇਸ ਸਾਲ ਵੀ ਸਾਨੂੰ 1 ਲੱਖ ਰੁਪਈਆ ਆਇਆ ਤੇ ਫੋਨ ਦੇ ਉੱਤੇ ਡਿਸਕਸ਼ਨ ਹੋਈ ਕਿ ਸੰਗਤ ਲੰਗਰ ਛਕਦੀ ਹੈ, ਲੰਗਰ ਸਾਰੀ ਜਗ੍ਹਾ ਹੁੰਦਾ ਹੈ, ਕੋਈ ਨਵਾਂ ਸੋਚੋ ਜਿਹਦੇ ਨਾਲ ਸੰਗਤ ਨੂੰ ਇੱਕ ਨਵੀਂ ਸਹਾਇਤਾ ਮਿਲ ਸਕੇ। ਇਹ ਫੈਸਲਾ ਹੋਇਆ। ਉਹ ਪਰਿਵਾਰਾਂ ਨਾਲ ਇਹ ਗੱਲ ਸਾਂਝੀ ਕੀਤੀ ਕਿ ਜਿਹੜੀਆਂ ਸਾਡੀਆਂ ਲੜਕੀਆਂ ਗਰੀਬ ਪਰਿਵਾਰਾਂ ਦੇ ਵਿੱਚੋਂ ਜਾਂ ਕੋਈ ਵਿਧਵਾ ਬੀਬੀ ਹੈ ਬਾਲੀ ਪਰਿਵਾਰਾਂ ਦੇ ਵਿੱਚੋਂ, ਉਹਨਾਂ ਨੂੰ ਹਰੇਕ ਸਾਲ ਦੋਨੋਂ ਮੇਲਿਆਂ ਦੇ ਵਿੱਚ ਹਰੇਕ ਸਾਲ 10 ਸਿਲਾਈ ਮਸ਼ੀਨਾਂ ਦਿੱਤੀਆਂ ਜਾਣਗੀਆਂ। ਉਹਦੇ ਲਈ ਅਸੀਂ ਐਪਲੀਕੇਸ਼ਨਾਂ ਮੰਗਾਂਗੇ। ਐਪਲੀਕੇਸ਼ਨ ਦੇ ਉੱਤੇ ਪਿੰਡ ਦੇ ਸਰਪੰਚ, ਨੰਬਰਦਾਰ ਦਾ ਫੋਨ ਨੰਬਰ ਸਾਨੂੰ ਦੇਣਾ, ਬਕਾਇਦਾ ਉਹਦੀ ਵੈਰੀਫਿਕੇਸ਼ਨ ਕੀਤੀ ਜਾਏਗੀ। ਉਸ ਤੋਂ ਬਾਅਦ 10 ਮਸ਼ੀਨਾਂ ਜਿਹੜੀਆਂ ਉਹ ਮਈ ਮਹੀਨੇ ਦੇ ਮੇਲੇ ਦੇ ਵਿੱਚ ਤੇ 10 ਮਸ਼ੀਨਾਂ, ਸਿਲਾਈ ਮਸ਼ੀਨਾਂ ਜਿਹੜੀਆਂ ਉਹ ਦੀਵਾਲੀ ਤੋਂ ਦੂਸਰੇ ਦਿਨ ਜਿਹੜਾ ਮੇਲਾ ਹੈ ਉਹਦੇ ਵਿੱਚ ਦਿੱਤੀਆਂ ਜਾਣਗੀਆਂ। ਕਹਿਣ ਦਾ ਭਾਵ ਸਾਲ ਦੇ ਵਿੱਚ 20 ਸਿਲਾਈ ਮਸ਼ੀਨਾਂ।
ਜਾਂ ਸਿਲਾਈ ਸਿੱਖਣਾ ਚਾਹੁੰਦੀਆਂ ਬਾਲੀ ਪਰਿਵਾਰਾਂ ਦੀਆਂ, ਜਾਂ ਕੋਈ ਵਿਧਵਾ ਬੀਬੀਆਂ, ਉਹਨਾਂ ਨੂੰ ਸਿਲਾਈ ਆਉਂਦੀ ਹੈ, ਉਹ ਕਿਰਪਾ ਕਰਕੇ ਪ੍ਰਬੰਧਕ ਕਮੇਟੀ ਦੇ ਨਾਲ ਆਪਣਾ ਰਾਬਤਾ ਕਾਇਮ ਕਰਨ। ਮੇਰਾ ਫੋਨ ਦਿੱਤਾ ਹੋਇਆ, ਦੇਸਰਾਜ ਬਾਲੀ, ਕਾਰਡ ਦੇ ਉੱਤੇ ਲਿਖਿਆ ਹੋਇਆ, ਜਿਹਦੇ ਕੋਲ ਨਹੀਂ ਉਹ ਲੈ ਕੇ ਜਾਇਓ। ਜੇ ਕਿਤੇ ਤੁਹਾਨੂੰ ਇੱਦਾਂ ਲੱਗਦਾ ਹੈ ਤੁਹਾਡੇ ਗੁਆਂਢ ਦੇ ਵਿੱਚ ਕੋਈ ਇਹੋ ਜਿਹੀ ਲੜਕੀ ਹੈ ਜਿਹੜੀ ਲੋੜਵੰਦ ਹੈ, ਇਹ ਨਹੀਂ ਕਿ ਪਰਿਵਾਰ ਦੇ ਵਿੱਚੋਂ ਵਿਦੇਸ਼ ਵਿੱਚ ਕੋਈ ਗਿਆ ਜਾਂ ਕੋਈ ਨੌਕਰੀ ਕਰਦਾ, ਪਰਿਵਾਰ ਵਧੀਆ ਖਾ ਪੀ ਰਿਹਾ, ਉਹ ਨਹੀਂ, ਜਿਹੜੀ ਗਰੀਬ ਪਰਿਵਾਰ ਦੀ ਲੜਕੀ ਹੈ, ਲੋੜਵੰਦ ਹੈ, ਉਹਨੂੰ ਸਿਲਾਈ ਮਸ਼ੀਨ ਦਿੱਤੀ ਜਾਏਗੀ। ਇਹ ਅਸੀਂ ਇਸ ਗੱਲ ਦੀ ਖੁਸ਼ੀ ਲੈ ਰਹੇ ਹਾਂ। ਔਰ ਮੈਂ ਇੱਥੇ ਵਿਸ਼ੇਸ਼ ਤੌਰ ਤੇ ਪਰਸ਼ੋਤਮ ਬਾਲੀ ਅਤੇ ਕੁਮਾਰੀ ਸੰਤੋਸ਼ ਬਾਲੀ ਜਰਮਨ ਵਾਲੇ, ਜਿਹੜੀ ਸਾਡੀ ਕਮੇਟੀ ਦੇ ਸਲਾਹਕਾਰ ਵੀ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਹੈ। ਔਰ ਹੋਰ ਪਰਿਵਾਰਾਂ ਨੂੰ ਵੀ ਬੇਨਤੀ ਹੈ, ਜੇ ਕੋਈ ਇਸ ਪ੍ਰੋਜੈਕਟ ਦੇ ਵਿੱਚ ਹਿੱਸਾ ਪਾਉਣਾ ਚਾਹੁੰਦਾ ਹੋਵੇ ਤਾਂ ਉਹ ਆਪਣੇ ਤੌਰ ਤੇ ਹਿੱਸਾ ਪਾ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਅਸੀਂ ਹੋਰ ਵੱਡੇ ਪੱਧਰ ਦੇ ਉੱਤੇ ਲੈ ਕੇ ਜਾਵਾਂਗੇ, ਸਿਲਾਈ ਮਸ਼ੀਨਾਂ ਦੇ ਨਾਲ ਕੋਈ ਹੋਰ ਮਦਦ ਵੀ ਨਾਲ ਜੋੜਾਂਗੇ। ਇੱਕ ਹੋਰ ਪ੍ਰੋਜੈਕਟ ਹੈ ਜਿਹੜਾ ਕੈਨੇਡਾ ਦੀ ਧਰਤੀ ਤੇ ਇੱਕ ਫਾਊਂਡੇਸ਼ਨ ਨਵੀਂ ਹੈ। ਜੇ ਕਿਸੇ ਪਰਿਵਾਰ ਦੇ ਵਿੱਚ ਬੱਚਿਆਂ ਦੇ ਪਿਓ ਦੀ ਡੈਥ ਹੋ ਗਈ ਹੈ, ਬੱਚਿਆਂ ਦੇ ਪਿਓ ਦੀ ਡੈਥ ਹੋ ਗਈ ਹੈ, ਬੀਬੀ ਇਕੱਲੀ ਹੈ, ਬੱਚੇ ਪੜ੍ਹਨਾ ਚਾਹੁੰਦੇ ਆ, ਉਹ ਬੱਚਿਆਂ ਨੂੰ ਜਿਹੜਾ ਤੁਹਾਨੂੰ ਨੇੜੇ ਦਾ ਪ੍ਰਾਈਵੇਟ ਸਕੂਲ ਲੱਗਦਾ ਵਧੀਆ, ਉਹਦੇ ਵਿੱਚ ਪੜ੍ਹਾਈ ਕਰਨ ਵਾਸਤੇ ਸਾਰੇ ਸਾਲ ਦਾ ਖਰਚਾ ਉਹ ਫਾਊਂਡੇਸ਼ਨ ਦਿੰਦੀ ਹੈ। ਬੱਚਾ ਪਹਿਲੀ ਤੋਂ ਚੌਥੀ ਤੱਕ ਦਾ ਹੋਵੇ, ਵੱਡੇ ਨਹੀਂ, ਕਿਉਂਕਿ ਛੋਟੇ ਪਰਿਵਾਰਾਂ ਨੂੰ, ਛੋਟੇ ਬੱਚਿਆਂ ਨੂੰ ਆਖਰ ਤੱਕ ਜਿੱਥੇ ਤੱਕ ਉਹ ਪੜ੍ਹਨਾ ਚਾਹਵੇ ਬੱਚਾ, ਸਾਰੇ ਸਾਲ ਦਾ ਖਰਚਾ ਉਹ ਦਿੱਤਾ ਜਾਏਗਾ ਉਹਨਾਂ ਨੂੰ ਔਰ ਉਹ ਸਕੂਲ ਦੇ ਵਿੱਚ ਜਮ੍ਹਾਂ ਹੋਏਗਾ। ਪਰਿਵਾਰ ਨੂੰ ਫੀਸ ਦੇਣ ਦੀ ਲੋੜ ਨਹੀਂ। ਪਰਿਵਾਰ ਨੂੰ ਸਾਲ ਬਾਅਦ ਬੱਚੇ ਨੂੰ ਬੈਗ, ਕਾਪੀਆਂ, ਪੈਨ ਅਤੇ ਸਾਲ ਬਾਅਦ ਉਹਨੂੰ ਵਿਸ਼ੇਸ਼ ਤੌਰ ਤੇ ਉਹਦੇ ਬਰਥਡੇ ਦੇ ਉੱਤੇ ਕੱਪੜੇ ਵੀ ਦਿੱਤੇ ਜਾਣਗੇ। ਉਹ ਕੋਈ ਵੀ ਪਰਿਵਾਰ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰੇ ਕੋਲ ਥੋੜ੍ਹੇ ਦਿਨਾਂ ਦੇ ਵਿੱਚ ਉਹ ਫਾਊਂਡੇਸ਼ਨ ਵਾਲੇ ਆਏ ਸਨ। ਅਸੀਂ ਆਪਣੇ ਪਿੰਡ ਦੇ ਵਿੱਚੋਂ ਵੀ ਕੁਝ ਪਰਿਵਾਰਾਂ ਦੇ ਬੱਚੇ ਉਹ ਸਕੂਲ ਦੇ ਵਿੱਚ ਲਾਏ ਆ। ਕਿਤੇ ਦਾ ਵੀ ਹੋਵੇ, ਕਿਸੇ ਜ਼ਿਲ੍ਹੇ ਦਾ ਵੀ ਹੋਵੇ, ਉਹ ਸੰਪਰਕ ਕਰ ਸਕਦਾ। ਮੈਂ ਤੁਹਾਨੂੰ ਨੰਬਰ ਦਿਆਂਗਾ। ਉਹਨਾਂ ਦੇ ਨਾਲ ਉਹ ਘਰ ਦੇ ਵਿੱਚ ਟੀਮ ਆਉਂਦੀ ਹੈ, ਘਰ ਦੇ ਵਿੱਚ ਸਾਰਾ ਕੁਝ ਉਹ ਦੇਖਦੇ ਆ, ਪਰਿਵਾਰ ਦੀ ਹਾਲਤ ਦੇਖਦੇ ਆ। ਜੇ ਕਿਸੇ ਦਾ ਕੋਈ ਘਰ ਵੀ ਬਾਥਰੂਮ ਨਹੀਂ ਬਣਿਆ, ਕਿਸੇ ਦਾ ਘਰ ਬਣਨੇ ਵਾਲਾ, ਉੱਥੋਂ ਤੱਕ ਵੀ ਉਹ ਮਦਦ ਕਰਦੇ ਆ। ਜੇ ਕੋਈ ਪਰਿਵਾਰ ਕਰਜ਼ੇ ਦੇ ਵਿੱਚ ਫਸਿਆ, ਪਿਓ ਦੀ ਡੈਥ ਹੋ ਗਈ ਹੈ, ਤਾਂ ਵੀ ਉਹ ਮਦਦ ਕਰਦੇ ਆ। ਇਸ ਕਰਕੇ ਜਿਹੜੀਆਂ ਦੋ ਸਕੀਮਾਂ, ਇੱਕ ਤਾਂ ਸਾਡੀ ਆਪਣੀ ਹੈ, ਤੁਹਾਡੀ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਹੈ। ਸਿਲਾਈ ਮਸ਼ੀਨਾਂ ਦੋਨਾਂ ਮੇਲਿਆਂ ਦੇ ਵਿੱਚ 10-10 ਦਿੱਤੀਆਂ ਜਾਣਗੀਆਂ। ਉਹਦੇ ਵਿੱਚ ਕੋਈ ਹਫੜਾ ਦਫੜੀ ਨਹੀਂ ਮਚਾਉਣੀ, ਹੌਲੀ ਹੌਲੀ ਸਾਰਿਆਂ ਨੂੰ ਸਹਿਜ ਦੇ ਨਾਲ। ਜੇ ਅੱਜ ਸਾਡੇ ਕੋਲ 10 ਐਪਲੀਕੇਸ਼ਨਾਂ ਆਈਆਂ, 10 ਵੰਡ ਹੋ ਗਈਆਂ, ਜਿਹੜੇ ਰਹਿ ਗਏ ਉਹਨਾਂ ਨੂੰ ਅਗਲੇ ਮੇਲੇ ਦੇ ਵਿੱਚ 10 ਸਿਲਾਈ ਮਸ਼ੀਨਾਂ ਦੇਵਾਂਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਮੇਲਾ ਅਗਲੇ ਸਾਲ ਮਈ ਮਹੀਨੇ ਦੇ ਵਿੱਚ, ਜੇਠ ਮਹੀਨੇ ਦੇ ਜੇਠੀ ਐਤਵਾਰ ਨੂੰ ਮਨਾਇਆ ਜਾਵੇਗਾ। ਬਾਕੀ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੁੰਦੀਆਂ, ਤੁਹਾਡੇ ਵਾਸਤੇ ਇਹ ਮੇਲਾ ਜਿਹੜਾ ਹੈ ਉਹ ਘੰਟੇ ਦਾ ਹੈ, 2 ਘੰਟਿਆਂ ਦਾ ਹੈ, 4 ਘੰਟਿਆਂ ਦਾ ਹੈ, ਪਰ ਸਾਡੇ ਵਾਸਤੇ ਇਹ ਮੇਲਾ 2 ਮਹੀਨਿਆਂ ਦਾ ਹੈ। ਅਸੀਂ 2 ਮਹੀਨਿਆਂ ਤੋਂ ਤਿਆਰੀ ਦੇ ਵਿੱਚ ਰੁੱਝੇ ਹੋਏ ਹਾਂ। ਤੁਹਾਨੂੰ ਕਾਰਡ ਵੀ ਪੋਸਟ ਕਰਦੇ ਹਾਂ, ਬਹੁਤ ਸਾਰੇ ਪਰਿਵਾਰਾਂ ਨੂੰ ਕਾਰਡ ਨਹੀਂ ਮਿਲਦੇ, ਉਹ ਡਾਕਖਾਨੇ ਦੇ ਵਿੱਚ ਕੋਈ ਨੁਕਸ ਹੈ। ਅਸੀਂ 2 ਮਹੀਨੇ ਤੋਂ ਲਗਾਤਾਰ ਇਹ ਪ੍ਰਬੰਧ ਕਰਨ ਦੇ ਵਿੱਚ ਜੁਟੇ ਹੁੰਦੇ ਹਾਂ, ਪਰ ਤੁਹਾਡਾ 1 ਘੰਟਾ ਹੁੰਦਾ, 2 ਘੰਟੇ ਹੁੰਦੇ, 4 ਘੰਟੇ ਹੁੰਦੇ ਆ। ਮੇਰੇ ਕਹਿਣ ਦਾ ਭਾਵ ਕਿ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੁੰਦੀਆਂ, ਉਹ ਸਾਡੇ ਕੰਨ ਦੇ ਵਿੱਚ ਦੱਸ ਕੇ ਜਾਣੀਆਂ। ਖੁਸ਼ੀ ਲੈ ਰਹੇ ਆ ਕਿ ਸਾਡੀ ਸਟੇਜ ਦੇ ਉੱਤੇ ਪੰਜਾਬ ਦੇ ਬਹੁਤ ਮਸ਼ਹੂਰ ਕਲਾਕਾਰ ਵੱਖ-ਵੱਖ ਤੋਂ ਪਹੁੰਚੇ ਆ, ਜਿਨ੍ਹਾਂ ਦੇ ਵਿੱਚ ਹਰਦੇਵ ਚਾਹਲ ਜੀ ਕਲਾਕਾਰ ਸੰਗੀਤ ਸਭਾ ਦੇ ਨਵਾਂ ਸ਼ਹਿਰ ਤੋਂ, ਇਸੇ ਤਰ੍ਹਾਂ ਸੋਨੀ ਸਲੋਆ ਜੀ ਕਲਾਕਾਰ ਸੰਗੀਤ ਸਭਾ ਨਵਾਂ ਸ਼ਹਿਰ ਤੋਂ, ਲਖਵਿੰਦਰ ਲੱਖਾ ਜੀ ਕਲਾਕਾਰ ਸੰਗੀਤ ਸਭਾ ਨਵਾਂ ਸ਼ਹਿਰ ਤੋਂ, ਦਿਲਬਰ ਜੀ ਇਹ ਜਿਹੜੇ ਕਲਾਕਾਰ ਸੰਗੀਤ ਸਭਾ ਦੇ ਵਾਈਸ ਪ੍ਰਧਾਨ ਹੈ, ਜਨਰਲ ਸਕੱਤਰ ਹੈ, ਉਹ ਇਹ ਸਾਰੇ ਕਲਾਕਾਰ, ਇਹ ਪ੍ਰਧਾਨ ਹੀ ਆ, ਇਹ ਸਾਡੇ ਬਹੁਤ
ਹੁਣ ਟੈਂਪਰੇਰੀ ਪ੍ਰਧਾਨ, ਉਹ ਪ੍ਰਧਾਨ ਬਾਹਰ ਗਿਆ ਕਰਕੇ।
ਠੀਕ ਹੈ। ਦਿਲਬਰ ਜੀ ਇਸ ਵੇਲੇ ਪ੍ਰਧਾਨ ਹੈ। ਸਾਰੇ ਆ ਜਾਓ, ਇੱਕ ਵਾਰੀ ਆਪਾਂ ਅਖਬਾਰ ਲਈ ਫੋਟੋ ਕਰਨੀ ਹੈ। ਇਹ ਪ੍ਰਧਾਨ ਸਾਹਿਬ ਜੀ ਸਾਰਿਆਂ ਦੇ ਸਰੋਪੇ ਪਾ ਦਿਓ। ਨਹੀਂ ਨਹੀਂ, ਦਿਓ, ਤੁਸੀਂ ਦਿਓ, ਤੁਸੀਂ ਪਾ ਦਿਓ। ਇੱਧਰ
ਚੰਦ ਉਦਾਂ ਦਾ ਹੀ ਆ।
ਸਾਡੇ ਦਰਮਿਆਨ ਬਹੁਤ ਸਾਰੇ ਪੱਤਰਕਾਰ ਵਾਸਦੇਵ ਪਰਦੇਸੀ ਜੀ NawanShahr Sargarmiyan ਤੋਂ, ਸੰਦੀਪ ਮਝੂਰ ਜੀ ਅਜੀਤ ਅਖਬਾਰ ਤੋਂ, ਸੋਨੀ ਸਲੋਆ ਜੀ ਪੱਤਰਕਾਰ ਤੇ ਹਰਦੇਵ ਚਾਹਲ ਜੀ, ਬੀਬਾ ਜੈਸਮੀਨ ਖਾਨ ਜੀ, ਲਖਵਿੰਦਰ ਲੱਖਾ ਜੀ ਪਿੰਡ ਚਰਾਣ ਤੋਂ, ਜਿਨ੍ਹਾਂ ਨੇ ਹੁਣੇ ਤੁਹਾਡੇ ਨਾਲ ਆਪਣੀਆਂ ਰਚਨਾਵਾਂ ਸਾਂਝੀਆਂ ਕੀਤੀਆਂ। ਬਹੁਤ ਅੱਛੇ ਕਲਾਕਾਰ, ਅੱਛੇ ਫਨਕਾਰ। ਔਰ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।